ਅਮਰੀਕਾ ਨਾਂ ਦਾ ਗੁੰਡਾ ਡੋਨਲਡ ਟਰੰਪ ਹੈ ਜਿਹੜਾ ਆਪਣੇ ਮੁਲਕ ਦੇ ਅੰਦਰ ਸਾਡਾ ਮਾਲ ਨਹੀਂ ਜਾਣ ਦੇ ਰਿਹਾ, ਆਪਦਾ ਮੁਲਕ ਦਾ ਮਾਲ ਇੱਥੇ ਫ੍ਰੀ ਵੇਚਣਾ ਚਾਹੁੰਦਾ ਹੈ, ਉਹ ਸਾਡੀ ਮੰਡੀ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਪ੍ਰਧਾਨ ਮੰਤਰੀ ਨੂੰ, ਸਾਡੇ ਦੇਸ਼ ਦੀ ਸਰਕਾਰ ਨੂੰ ਉਹ ਇਹ ਕਹਿੰਦਾ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਤੇਰੇ ਮੁਲਕ 'ਚ ਭੇਜਣੀਆਂ, ਉਹਨਾਂ ਤੇ ਟੈਕਸ ਖਤਮ ਕਰ। ਉਹਨੂੰ ਕਹਿੰਦੇ ਆ ਮੁਕਤ ਵਪਾਰ ਸਮਝੌਤਾ। ਉਹਦੇ ਤੇ ਅਸੀਂ 70 ਤੋਂ ਲੈ ਕੇ 100% ਤੱਕ ਟੈਕਸ ਲਾਉਂਦੇ ਸੀ। ਹੁਣ ਮੋਦੀ ਨੇ ਘਟਾ ਕੇ ਉਹ ਟੈਕਸ 10% ਕਰਤਾ। ਅੱਗੇ ਉਹ ਟੈਕਸ ਸਾਡੇ ਖਜ਼ਾਨੇ 'ਚ ਜਮ੍ਹਾਂ ਹੁੰਦਾ ਸੀ, ਸਾਡੀ ਦੇਸ਼ ਦੀ ਤਰੱਕੀ ਤੇ ਲੱਗਦਾ ਸੀ, ਸਕੂਲਾਂ ਤੇ ਲੱਗਦਾ ਸੀ, ਸੜਕਾਂ ਤੇ ਲੱਗਦਾ ਸੀ, ਕਾਰਖਾਨਿਆਂ ਤੇ ਲੱਗਦਾ ਸੀ। ਉਹ ਟੈਕਸ ਖਤਮ ਕਰਤਾ। ਉਹੀ ਇੰਗਲੈਂਡ ਹੈ, ਉਹੀ ਗੋਰੀ ਸਰਕਾਰ ਹੈ ਜਿਹੜੇ 150 ਸਾਲ ਸਾਡੇ ਤੇ ਰਾਜ ਕੀਤਾ, ਸਾਨੂੰ ਲੁੱਟਿਆ ਵੀ ਤੇ ਕੁੱਟਿਆ ਵੀ, ਸਾਡੇ ਭਗਤ ਸਰਾਭੇ ਜਿਹੜੇ ਫਾਂਸੀ ਤੇ ਚਾੜ੍ਹੇ। ਅੱਜ ਉਸ ਇੰਗਲੈਂਡ ਦੇ ਨਾਲ ਜੇ ਮੋਦੀ ਸਰਕਾਰ ਨੇ ਮੁਕਤ ਵਪਾਰ ਸਮਝੌਤਾ ਕੀਤਾ ਹੈ, ਟੈਕਸ ਫ੍ਰੀ ਟ੍ਰੇਡ ਕੀਤਾ ਹੈ, ਇਹਦਾ ਮਤਲਬ ਤੁਸੀਂ ਸਮਝ ਲਓ, ਕਿਉਂਕਿ ਅਮਰੀਕਾ ਵੀ ਚਾਹੁੰਦਾ ਹੈ ਕਿ ਟੈਕਸ ਫ੍ਰੀ ਕੀਤਾ ਜਾਵੇ।